ਤੇ ਜੀ ਹੋ ਗਿਆ ਐਕਸੀਡੈਂਟ ਤੇ ਪਤਾ ਨਹੀਂ ਲੱਗਿਆ ਕਿ ਇੱਕ ਨਾ ਰੋੜਾ ਜਿਹਾ ਪਿਆ ਸੀ ਤੇ ਛੋਟਾ ਜਿਹਾ, ਉਹ ਟਾਇਰ ਦੇ ਮੂਹਰੇ ਆ ਗਿਆ।
ਤੇ ਬਚਾਅ ਹੋ ਗਿਆ, ਬਸ ਮੇਰੇ ਥੋੜ੍ਹੀ ਜਿਹੀ ਸੱਟ ਲੱਗੀ ਹੈ, ਉਹ ਵੀ ਬਸ ਆਹ ਪੈਰ ਤੁਹਾਨੂੰ ਇੱਥੋਂ ਸੁੱਜਿਆ ਹੋਇਆ ਦਿਖਦਾ ਹੋਣਾ, ਜਾਂ ਇੱਕ ਦੋ ਤਿੰਨ ਜਿਹੜੇ ਲੱਗੇ ਨੇ। ਮਤਲਬ ਇੱਕ ਸਕੂਟਰੀ ਦੇ ਇੱਥੇ ਡੈਂਟ ਪੈ ਗਿਆ ਆਹ ਵਾਲਾ, ਠੀਕ ਹੈ, ਤੇ ਇੱਕ ਸਕੂਟਰੀ ਦੇ ਫਰੰਟ ਤੇ ਆਹ ਇੱਥੋਂ ਉਖੜ ਗਿਆ, ਪੂਰੀ ਉਂਗਲ ਪੈਣ ਲੱਗ ਗਈ ਇਹਦੇ।
ਗੱਲ ਪੰਜਾਬੀਓ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਘੈਂਟ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਣੀ ਛੁੱਟੀਆਂ ਦਾ ਡੇ ਵਨ ਹੈ ਜੀ ਅੱਜ, ਤੇ ਸਮਾਨ ਪੈਕ ਕਰ ਰਹੇ ਆ। ਇਧਰੋਂ ਆਰਡਰ ਆ ਚੁੱਕਿਆ ਕਿ ਮੰਮਾ ਬੁਲਾ ਰਹੇ ਨੇ। ਹਾਂਜੀ, ਓਕੇ ਆਨਾ ਪੁੱਤ। ਤੇ ਆਹ ਸਮਾਨ ਅਸੀਂ ਪੈਕ ਕਰ ਚੁੱਕੇ ਆ, ਇੱਧਰ ਸਮਾਨ ਪੈਕ ਕਰ ਚੁੱਕੇ ਆ, ਤੁਹਾਨੂੰ ਇਹਦਾ ਅੱਗੇ ਅੱਗੇ ਸਾਰਾ ਦਿਖਾਉਂਦੇ ਆ ਵੇਰਵਾ। ਤੇ ਇੱਧਰਲੇ ਪਾਸੇ ਸਾਡੇ ਜਿਹੜੇ ਸੂਟਕੇਸ ਨੇ ਉਹ ਪੈਕ ਹੋ ਚੁੱਕੇ ਨੇ, ਕਿਉਂਕਿ ਇਹ ਫਲੈਟ ਹੁਣ ਅਸੀਂ ਛੱਡ ਰਹੇ ਆ ਤੇ ਇਹਨੂੰ ਬਸ ਇੱਕੋ ਹੀ ਕੰਮ ਆਉਂਦਾ, ਬਾਏ ਬਾਏ। ਇਹ ਕੱਲ੍ਹ ਕੱਪੜੇ ਧੋਤੇ ਸੀਗੇ ਅਸੀਂ, ਤੇ ਆਹ ਸਮਾਨ ਪੈਕ ਕਰਕੇ ਰੱਖਿਆ ਹੋਇਆ ਅਸੀਂ, ਤੇ ਇੱਧਰਲੇ ਪਾਸੇ ਪੈਕ ਹੋ ਰਿਹਾ। ਤੇ ਹੁਣ ਉੱਧਰੋਂ ਜਿਹੜੇ ਕੱਪੜੇ ਕੁੱਪੜੇ ਨੇ ਇਹ ਚੱਕੇ ਜਾ ਰਹੇ ਨੇ। ਰਾਤ ਅਸੀਂ ਇੱਥੇ ਸੁੱਤੇ ਸੀਗੇ ਤੇ ਆਹ ਸਮਾਨ ਪੈਕ ਕਰਤਾ, ਠੀਕ ਹੈ ਜੀ। ਬਾਕੀ ਕਿਚਨ ਕੁਚਨ ਦਾ ਸਮਾਨ ਆ ਜਿਹੜਾ ਉਹ ਹੁਣ ਚੱਕਾਂਗੇ, ਕਿਉਂਕਿ ਹੁਣ ਅਸੀਂ ਸ਼ਿਫਟ ਹੋ ਰਹੇ ਹਾਂ ਜੀ ਖੰਨੇ, ਕਿਉਂਕਿ ਆਪਣਾ ਤੁਹਾਨੂੰ ਪਤਾ ਹੀ ਹੈ ਆਪਣਾ ਘਰ ਬਣ ਰਿਹਾ ਤੇ ਉਹਦਾ ਕੰਮ ਕੰਪਲੀਟ ਹੋ ਚੁੱਕਿਆ, ਬਸ ਦੋ ਤੋਂ ਤਿੰਨ ਦਿਨ ਲੱਗਣਗੇ ਹੋਰ। ਤੇ ਅੱਜ ਅਸੀਂ ਸਮਾਨ ਪੈਕ ਕਰਕੇ ਰੱਖ ਜਾਣਾ ਤੇ ਅੱਜ ਅਸੀਂ ਸ਼ਾਮ ਨੂੰ ਜਾਵਾਂਗੇ ਖੰਨੇ, ਤੇ ਬਾਕੀ ਦਾ ਜਿਹੜਾ ਕੰਮਕਾਰ ਆ ਉਹ ਚੱਲਦਾ ਰਹੂਗਾ। ਤੇ ਆਪਾਂ ਹੁਣ ਮਤਲਬ ਲੰਬੀ ਛੁੱਟੀਆਂ ਲਈਆਂ ਨੇ ਥੋੜ੍ਹੀ ਜਿਹੀਆਂ, ਤੇ ਕਿਉਂਕਿ ਘਰ ਦਾ ਥੋੜ੍ਹਾ ਜਿਹਾ ਕੰਮ ਨਿਬੇੜਨਾ ਤੇ ਉਹ ਪਹਿਲਾਂ ਜ਼ਰੂਰੀ ਹੈ, ਬਾਕੀ ਕੰਮ ਹੁੰਦੇ ਰਹਿਣਗੇ, ਪਹਿਲਾਂ ਘਰ ਦਾ ਕੰਮ ਜ਼ਰੂਰੀ ਹੈ। Family time now. ਸੋ ਹੁਣ ਇੱਧਰਲੇ ਪਾਸੇ ਜੀ ਆਹ ਕੱਪੜੇ ਭਰੇ ਜਾ ਰਹੇ ਨੇ ਇੱਧਰੋਂ, ਤੇ ਇੱਧਰਲੇ ਪਾਸਿਓਂ ਜਿਹੜੇ ਹੁਣ ਮੇਰੇ ਕੱਪੜੇ ਨੇ ਇਹ ਮੈਂ ਪੱਗਾਂ ਜਿੰਨੀਆਂ ਵੀ ਨੇ ਪੱਗਾਂ ਪੁੱਗਾਂ ਸੈੱਟ ਕਰਨੀਆਂ ਨੇ ਅੱਜ। Bye, okay bye. ਤੇ ਬਾਕੀ ਹੁਣ ਇਹ ਸਮਾਂ ਜਿਹੜਾ ਫਲੈਟ ਹੈ ਇਹ ਅਸੀਂ ਛੱਡ ਦੇਣਾ ਇੱਕ ਦੋ ਦਿਨ ਦੇ ਅੰਦਰ ਅੰਦਰ, ਤੇ ਕਿਉਂਕਿ ਮੈਂ ਓਨਰ ਨੂੰ ਕਾਲ ਕਰਤਾ ਸੀਗਾ, ਉਹ ਕਹਿੰਦੇ ਕੋਈ ਚੱਕਰ ਨਹੀਂ ਹੈਗਾ, ਵੈਸੇ ਹੈਗੇ ਆਪਣੇ ਰਿਲੇਟਿਵਸ ਨੇ, ਤੇ ਉਹ ਕਹਿੰਦੇ ਕੋਈ ਇਸ਼ੂ ਨਹੀਂ ਹੈਗਾ, ਜਿਵੇਂ ਤੈਨੂੰ ਠੀਕ ਲੱਗਦਾ, ਤੇ ਨਾਲੇ ਕਹਿੰਦੇ ਮੁਬਾਰਕਾਂ ਤੈਨੂੰ ਤੁਹਾਡੇ ਮਕਾਨ ਦੀਆਂ। ਮੈਂ ਕਿਹਾ ਚਲੋ thank you ਜੀ, thank you so much. So ਹੁਣ ਥੋੜ੍ਹਾ ਜਿਹਾ ਕੰਮਕਾਰ ਕਰ ਲਈਏ, ਫਿਰ ਤੁਹਾਨੂੰ ਨਾਲ ਦੇ ਨਾਲ ਮਿਲਦੇ ਹਾਂ। ਤੇ ਬਾਏ ਬਾਏ ਨਹੀਂ ਕਹਿਣਾ, ਕਿ ਮਿਲਦੇ ਹਾਂ। ਹਾਂ ਓਕੇ। ਸੋ ਅੱਜ ਸਵੇਰ ਦਾ ਐਵੇਂ, ਕਿਉਂਕਿ ਪਹਿਲਾਂ ਬੈੱਡ ਖੋਲ੍ਹਿਆ, ਅੱਜ ਸਵੇਰ ਦਾ ਨਹਾਤਾ ਧੋਤਾ ਮੈਂ ਹੈ ਨਹੀਂ, ਬੈੱਡ ਬੁੱਡ ਖੋਲ੍ਹ ਕੇ ਬੈੱਡ ਦਾ ਸਮਾਨ ਆ ਰੱਖਿਆ ਹੋਇਆ, ਠੀਕ ਹੈ ਨਾ, ਬੈੱਡ ਦਾ ਸਮਾਨ ਖੋਲ੍ਹਤਾ ਸੀਗਾ। ਤੇ ਇਹਦੀ ਵੀਡੀਓ ਵਿੱਚ ਨੂੰ ਮੈਂ ਕਲਿੱਪ ਬਣਾਏ ਸੀਗੇ, ਉਹ ਕਲਿੱਪ ਪਾ ਦਿੰਦੇ ਆ, ਤੁਸੀਂ ਦੇਖ ਲਿਓ।
ਖੰਨੇ ਜਾਣ ਦੀਆਂ ਤਿਆਰੀਆਂ ਨੇ ਤੇ ਆਹ ਬੈੱਡ ਜਿਹੜਾ ਸੀਗਾ ਇਹਨੂੰ ਖੋਲ੍ਹਿਆ ਜਾ ਰਿਹਾ, ਕਿਉਂਕਿ ਆਹ ਵਾਲੀ ਪਲਾਈ ਸੀਗੀ, ਇਹ ਪਲਾਈ ਖੁੱਲ੍ਹ ਚੁੱਕੀ ਹੈ। ਬਸ ਆਹ ਵਾਲਾ ਬੈੱਡ ਖੋਲ੍ਹਣਾ, ਕਿਉਂਕਿ ਇਹ ਵੀ ਬੈੱਡ ਮੈਂ ਹੀ ਬਣਾਇਆ ਸੀਗਾ ਇੱਥੇ ਆਉਣ ਤੋਂ ਪਹਿਲਾਂ ਪਹਿਲਾਂ। ਤੇ ਆਹ ਸਿੰਘ ਸਾਹਿਬ ਵੀ ਸਵੇਰੇ ਸਵੇਰੇ ਤਿਆਰ ਹੋਏ ਹੋਏ ਨੇ, ਅਸਤਰ ਸ਼ਸਤਰ ਸਾਰੇ ਚੱਕ ਲਿਆ ਆਪਾਂ ਅੱਜ। ਤੇ ਹੁਣ ਇਹਨੇ ਕਹਿੰਦਾ ਅੱਗੂ ਵੀਰ ਜੀ ਹਾਊਸ ਜਾਣਾ, ਤੇ ਬਸ ਹੁਣ ਰੋਟੀ ਖਾ ਕੇ ਥੋੜ੍ਹਾ ਹੋਰ ਸਮਾਨ ਸਮੂਨ ਪੈਕ ਕਰੀਏ, ਕਿਉਂਕਿ ਰਾਤੀ ਪੈਣ ਲੱਗ ਗਿਆ ਸੀ ਮੀਂਹ, ਤੇ ਫਿਰ ਅਸੀਂ ਆਪਣਾ ਆਸਣ ਇੱਥੇ ਲਾ ਲਿਆ ਸੀ, ਰਾਤੀ ਇੱਥੇ ਸੁੱਤੇ। ਤੇ ਆਹ ਸਮਾਨ ਆਲ ਇੱਧਰ ਪੈਕ ਹੋ ਰਿਹਾ, ਠੀਕ ਹੈ। ਹੁਣ ਇਹਨਾਂ ਦਾ ਸਮਾਨ ਪੈਕ ਕਰਨਾ ਆਹ ਵਾਲਾ। ਹਾਂਜੀ ਬੋਲੋ। ਓਕੇ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਕੀ ਹੁਣ ਜਿਹੜਾ ਕਿਚਨ ਦਾ ਸਮਾਨ ਆ, ਇਹ ਕਿਚਨ ਦਾ ਸਮਾਨ ਹੁਣ ਪੈਕ ਕਰਨਾ ਆਪਾਂ। ਤੇ ਇੱਧਰ ਬਾਹਰ ਜੋਤ ਲੱਗੀ ਹੋਈ ਹੈ, ਤੇ ਬਸ ਆਹ ਸਮਾਨ ਪੈਕ ਕਰਨਾ ਬਸ। ਹੁਣ ਜਿਹੜਾ ਥੋੜ੍ਹਾ ਬਹੁਤਾ ਇੱਧਰ ਰਹਿ ਗਿਆ ਇਹ ਪੈਕ ਕਰਨਾ ਬਸ। ਹੱਥ ਨਹੀਂ ਜਾਂਦਾ ਜੀ ਡੱਬੇ ਦੇ ਵਿੱਚ। ਉੱਥੇ ਸਰਦਾਰ ਸਾਹਿਬ ਘਰ ਇੱਦਾਂ ਕਰੋ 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 ਵਿਛਾਓ, ਤੇ ਇੱਥੇ ਇਹਨੂੰ ਭੇਜਿਆ ਹੈ ਵਿਛਾਉਣ ਵਾਸਤੇ। ਆਹ ਦੇਖੋ ਮੁੰਡਾ ਮੇਰਾ ਗਰਮੀ ਗਰਮੀ ਹੋਇਆ ਪਿਆ ਹੈ। ਕੋਈ ਨਾ ਪੁੱਤੇ, ਮਿਹਨਤ ਆ ਆਪਣੀ। ਹਾਂ ਯਾ ਬੇਬੀ ਗੋ। ਚੱਲ ਬਸ ਉਹ ਕਾਰਨਰ, ਹਾਂ ਬਸ ਬਸ ਬਸ, ਚਲੋ ਆ ਜਾਓ ਬਾਹਰ ਆ ਜਾਓ। ਓ ਮੇਰਾ ਗੁੱਗੂ ਬੁੱਗੂ, ਓਏ ਮੇਰਾ ਗੁੱਗੂ ਬੁੱਗੂ, ਗੋਦੀ ਚੱਕਾ, ਇੱਥੇ ਹੀ ਰਹਿ ਤੂੰ। ਚਲੋ ਓਕੇ।
ਅਸੀਂ ਪਹਿਲਾਂ ਤਾਂ ਗੁਰਦੁਆਰਾ ਸਾਹਿਬ ਚੱਲੇ ਹਾਂ ਮੱਥਾ ਟੇਕਣ ਵਾਸਤੇ, ਕਿਉਂਕਿ ਸੋਹਾਣਾ ਸਾਹਿਬ ਚੱਲੇ ਹਾਂ ਆਪਾਂ ਹੁਣ। ਉਹਦੇ ਉਹ ਰੀਜ਼ਨ ਇਹ ਹੈ ਕਿਉਂਕਿ ਜਦ ਮੈਂ ਸੁੱਖਣਾ ਹੀ ਸੁੱਖੀ ਸੀਗੀ ਕਿ ਬਾਬਾ ਜੀ ਜਦੋਂ ਵੀ ਸਾਡਾ ਮਕਾਨ ਸੁਖੀ ਸਾਂਦੀ ਸੰਪੂਰਨ ਤਰੀਕੇ ਨਾਲ ਬਣ ਜਾਂਦਾ ਤੇ ਮੈਂ ਤੁਹਾਡੇ ਦਰ 'ਤੇ ਆਊਂਗਾ। ਤੇ ਹੁਣ ਚੱਲੇ ਹਾਂ ਜੀ ਸੋਹਾਣਾ ਸਾਹਿਬ ਮੱਥਾ ਟੇਕਣ। ਤੇ ਮਨਰਾਜ ਸਿੰਘ ਜੀ ਰੈਡੀ ਹੋ ਚੁੱਕੇ ਆ। ਮਨਰਾਜ ਇੱਧਰ ਦੇਖੋ ਪੁੱਤ। ਤੇ ਮਨਰਾਜ ਸਿੰਘ ਜੀ ਨਾਲ ਚੱਲੇ ਨੇ। ਤੇ ਬਸ ਅਸੀਂ ਉੱਧਰ ਮਨਰਾਜ ਦੀ ਮੰਮੀ ਵੀ ਰੈਡੀ ਹੋ ਰਹੇ ਨੇ, ਤੇ ਆਪਾਂ ਬਸ ਹੁਣ ਚੱਲਦੇ ਆ ਮੱਥਾ ਟੇਕਣ ਵਾਸਤੇ। ਆ ਵਾਚ ਦੇਖ ਲਓ ਜੀ ਮੁੰਡੇ ਦੀ। ਓਕੇ, ਸੋ ਆਪਾਂ ਸੋਹਾਣਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਅੱਜ ਚੱਲਿਆ ਖੰਨੇ, ਕਿਉਂਕਿ ਸਮਾਨ ਆਲਮੋਸਟ ਆਪਣਾ ਇੱਥੇ ਪੈਕ ਹੋ ਚੁੱਕਿਆ। ਇੱਧਰ ਜਿਹੜਾ ਤੁਹਾਨੂੰ ਦਿਖਾਇਆ ਸੀਗਾ ਸਮਾਨ ਸਾਰਾ ਹੀ ਪੈਕ ਆਪਣਾ, ਉਹ ਉੱਧਰ ਵੀ ਪੈਕ ਪਿਆ, ਬਾਕੀ ਉੱਧਰ ਸਮਾਨ ਪੈਕ ਪਿਆ। ਕਿਚਨ ਦਾ ਸਮਾਨ ਹੈਗਾ ਜਿਹੜਾ ਥੋੜ੍ਹਾ ਬਹੁਤਾ ਮਤਲਬ ਪੈਕ ਕਰਨ ਵਾਲਾ, ਤੇ ਉਹ ਵੀ ਇਹ ਹੈ ਕਿਉਂਕਿ ਡੇਲੀ ਬੇਸਿਸ ਜਿਹੜਾ ਅਸੀਂ ਯੂਜ਼ ਕਰ ਰਹੇ ਹਾਂ ਉਹ। ਤੇ ਅੱਜ ਅਸੀਂ ਬਸ ਇੱਧਰੋਂ ਮੱਥਾ ਟੇਕਣ ਤੋਂ ਬਾਅਦ ਥੋੜ੍ਹੇ ਜਿਹੜੇ ਕੱਪੜੇ ਨੇ ਉਹਨਾਂ ਨੂੰ ਸੁੱਕਣੇ ਪਾ ਕੇ ਨਾਲ ਦੀ ਨਾਲ ਅਸੀਂ ਖੰਨੇ ਵੱਲ ਨਿਕਲ ਜਾਣਾ। ਤੇ ਖੰਨੇ ਅਸੀਂ ਕਿਉਂਕਿ ਆਪਣਾ ਜਿਹੜਾ ਅਸੀਂ ਘਰ ਦਾ ਗ੍ਰਹਿ ਪ੍ਰਵੇਸ਼ ਦਾ ਦੇਖ ਰਹੇ ਹਾਂ ਨਾ,
ਗ੍ਰਹਿ ਪ੍ਰਵੇਸ਼ ਦਾ ਵੀ ਅਸੀਂ ਮਤਲਬ ਇੱਕ ਦੋ ਦਿਨ ਦੇ ਅੰਦਰ ਅੰਦਰ ਫਾਈਨਲ ਕਰ ਲੈਣਾ ਕਿ ਅਸੀਂ ਕਿੱਦਣ ਪਾਠ ਕਰਵਾਉਣਾ, ਤੇ ਬਸ ਉਹੀ ਫਾਈਨਲ ਕਰਨ ਜਾਣਾ ਹੁਣ ਮੈਂ। ਤੇ ਇੱਕ ਦੋ ਹੁਣ ਘਰ ਦੇ ਕੰਮ ਹੋਰ ਸੀ, ਕਿਉਂਕਿ ਮੰਮੀ ਕਹਿ ਰਹੇ ਸੀ ਕਿ ਤੂੰ ਆ ਜਾ ਇੱਕ ਵਾਰੀ, ਇੱਕ ਵਾਰੀ ਫਾਈਨਲ ਚੈੱਕ ਕਰ ਲੈ ਤੇ ਫਿਰ ਆਪਾਂ ਆਪਣਾ ਪ੍ਰੋਗਰਾਮ ਦਾ ਡਨ ਕਰੀਏ। ਸੋ ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ। ਤੁਸੀਂ ਬਣੇ ਰਹੋ ਚੈਨਲ ਦੇ ਨਾਲ, ਤੇ ਜਿਹੜੇ ਨਵੇਂ ਚੈਨਲ ਤੇ ਆਏ ਨੇ, ਚੈਨਲ ਨੂੰ ਜਲਦੀ ਜਲਦੀ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਪਰਿਵਾਰ ਨੂੰ ਹੋਰ ਅੱਗੇ ਵਧਾਈਏ। ਚਲੋ ਜੀ, ਆ ਜਾਓ।
waheguru ji ਕੋਲ ਆਇਆ ਸੀ। ਇਹ ਫਿਸ਼ਾਂ ਦਾ ਸ਼ੌਕੀਨ ਹੈ ਜੀ। ਤੇ ਅਸੀਂ ਸਰੋਵਰ ਸਾਹਿਬ ਪੰਜ ਇਸ਼ਨਾਨਾ ਕਰਕੇ ਤੇ ਸਾਡੇ ਸਿੰਘ ਸਾਹਿਬ ਬਸ ਫਿਸ਼ ਦੇ ਕੋਲੇ, ਬਸ ਇਹਦੇ ਫਿਸ਼ ਕੋਲ ਹੀ ਜਾਣਾ ਬਸ। ਆ ਫਿਸ਼ ਵੀ ਇਹਦੇ ਕੋਲ ਹੀ ਇਕੱਠੀਆਂ ਹੋ ਗਈਆਂ ਸਾਰੀਆਂ, ਉਧਰੋਂ ਵੀ ਆ ਗਏ ਜਿਹੜੇ ਉਧਰ ਸੀਗੀਆਂ, ਸਾਰੀਆਂ ਇੱਧਰ ਹੀ ਆ ਗਏ ਇੱਕ ਪਾਸੇ ਹੀ। ਹੈਂ, ਉਧਰ ਨਹੀਂ ਜਾਣਾ, ਇੱਥੇ ਆ ਕੇ ਬੈਠੋ, ਇੱਥੇ ਆ ਕੇ ਪਾਪਾ ਕੋਲ।
ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ, ਹੁਣ ਆਪਾਂ ਚੱਲੇ ਹਾਂ ਘਰੇ ਤੇ ਪ੍ਰਸ਼ਾਦਾ ਸੰਗਤਾਂ ਨੇ ਛਕ ਲਿਆ। ਆ ਬੈਠੀਆਂ ਸੰਗਤਾਂ ਸਾਡੀਆਂ।
ਹੁਣ ਆਪਾਂ ਖੰਨੇ ਵੱਲ ਨੂੰ ਚੱਲ ਪਏ ਆ ਤੇ ਆਪਣਾ ਸਟਰਗਲ ਟਾਈਮ ਜਿਹੜਾ ਹੈਗਾ ਉਹ ਸਟਰਗਲ ਸਟਰਗਲ ਵਾਲਾ ਟਾਈਮ ਜਿਹੜਾ ਸਟਾਰਟ ਹੋ ਚੁੱਕਿਆ, ਕਿਉਂਕਿ ਮਨਰਾਜ ਬਿਠਾਇਆ ਹੋਇਆ ਆਪਾਂ ਲਗੇਜ ਦੇ ਉੱਤੇ,
ਤੇ ਆਹ ਦੇਖੋ।
ਤੇ ਪਿੱਛੇ ਮੈਡਮ ਸਮਾਨ ਲੈ ਕੇ ਬੈਠੇ ਨੇ। ਸੋ ਹੁਣ ਆਪਾਂ ਖੰਨੇ ਵੱਲ ਨੂੰ ਸੌਰੀ ਹੁਣ ਆਪਾਂ ਖੰਨੇ ਵੱਲ ਨੂੰ ਵੱਧਦੇ ਹੋਏ ਸਟਰਗਲ ਟਾਈਮ ਚੱਲ ਪਿਆ ਆਪਣਾ। ਮੰਨਾ ਹਿੱਲਣਾ ਨਹੀਂ। ਤੇਜ ਜੀ ਹੋ ਗਿਆ ਐਕਸੀਡੈਂਟ ਤੇ ਪਤਾ ਨਹੀਂ ਲੱਗਿਆ ਕਿ ਇੱਕ ਨਾ ਰੋੜਾ ਜਿਹਾ ਪਿਆ ਸੀ ਤੇ ਛੋਟਾ ਜਿਹਾ, ਉਹ ਟਾਇਰ ਦੇ ਮੂਹਰੇ ਆ ਗਿਆ ਤੇ ਸੱਟਾਂ ਸੁੱਟਾਂ ਤਾਂ ਨਹੀਂ ਲੱਗੀਆਂ ਮਹਾਰਾਜ ਦੀ ਕਿਰਪਾ ਨਾਲ। ਤੇ ਤੁਹਾਨੂੰ ਦਿਖਾਉਂਦੇ ਆ ਜਿੱਥੇ ਜਿੱਥੇ ਮਤਲਬ ਹੋਇਆ। ਇੱਕ ਵਾਰ ਤਾਂ ਮਨਰਾਜ ਗਿਰ ਗਿਆ ਸੀ, ਬਟ ਮਨਰਾਜ ਦੇ ਸੱਟ ਨਹੀਂ ਲੱਗੀ, ਬਚਾਅ ਹੋ ਗਿਆ, ਮਹਾਰਾਜ ਨੇ ਕਿਰਪਾ ਕਰ ਲਈ।
ਸੋ ਜੀ ਹੁਣ ਘਰੇ ਪਹੁੰਚ ਚੁੱਕੇ ਹਾਂ ਆਪਾਂ ਤੇ ਰੈਸਟ ਵਗੈਰਾ ਕਰ ਲਈ ਤੇ ਸੱਟ ਸੁੱਟ ਕੁਛ ਨਹੀਂ ਵੱਜੀ ਤੇ ਨਾਰਮਲ ਜਿਹੀ ਮਤਲਬ ਐਕਸੀਡੈਂਟ ਹੋਇਆ ਸੀ। ਐਕਸੀਡੈਂਟ ਵੀ ਨਹੀਂ ਕਹਿ ਸਕਦੇ ਐਕਚੁਅਲੀ, ਉੱਥੇ ਨਾ ਬਾਰਿਸ਼ ਪੈ ਰਹੀ ਸੀਗੀ ਤੇ ਬਾਰਿਸ਼ ਪੈਂਦੇ ਪੈਂਦੇ ਕਿਆ ਹੋਇਆ ਨਾ, ਇੱਕ ਬੱਟਾ ਰੋੜਾ ਜਿਹਾ ਕੋਈ ਹੋਣਾ ਇੰਨਾ ਛੋਟਾ ਮੋਟਾ, ਉਹ ਟਾਇਰ ਦੇ ਨੀਚੇ ਆ ਗਿਆ, ਉੱਤੋਂ ਰੋਡ ਥੋੜ੍ਹਾ ਜਿਹਾ ਉਹ ਸੀ। ਬਸ ਮੇਰੀ ਸਮਝਦਾਰੀ ਬਸ ਇੱਕੋ ਚੀਜ਼ 'ਚ ਰਹੀ ਕਿ ਮੈਂ ਨਾ ਮਿੱਟੀ ਵਾਲੇ ਪਾਸੇ ਨੂੰ ਮਤਲਬ ਕਰ ਲਿਆ, ਕਿਉਂਕਿ ਮਨਰਾਜ ਨਾਲ ਸੀਗਾ ਤਾਂ ਮੈਂ ਰਿਸਕ ਨਹੀਂ ਲਿਆ। ਮਿੱਟੀ ਵਾਲੇ ਪਾਸੇ ਉੱਥੇ ਪੱਤੇ ਸੀਗੇ, ਪੱਤਿਆਂ ਦੇ ਉੱਤੇ ਅਸੀਂ ਗਿਰ ਗਏ ਤੇ ਬਚਾਅ ਹੋ ਗਿਆ। ਬਸ ਮੇਰੇ ਥੋੜ੍ਹੀ ਜਿਹੀ ਸੱਟ ਲੱਗੀ ਹੈ, ਉਹ ਵੀ ਬਸ ਆਹ ਪੈਰ ਤੁਹਾਨੂੰ ਇੱਥੋਂ ਸੁੱਜਿਆ ਹੋਇਆ ਦਿਖਦਾ ਹੋਣਾ, ਜਾਂ ਇੱਕ ਦੋ ਤਿੰਨ ਜਿਹੜੇ ਲੱਗੇ ਨੇ, ਮਤਲਬ ਝਰੀਟਾਂ ਟਾਈਪ ਨੇ। ਬਾਕੀ ਸਕੂਟਰੀ ਦਾ ਥੋੜ੍ਹਾ ਜਿਹਾ ਹੋ ਗਿਆ ਕੰਮ ਜਿਹਾ ਸਕੂਟਰੀ ਦਾ। ਇੱਕ ਤਾਂ ਤੁਹਾਨੂੰ ਦਿਖਾਣਾ ਡੈਂਟ, ਇੱਕ ਦਾ ਡੈਂਟ ਸਕੂਟਰੀ ਦੇ ਆਹ ਵਾਲਾ ਡੈਂਟ ਪੈ ਗਿਆ ਸਕੂਟਰੀ 'ਚ, ਤੇ ਇੱਕ ਸਕੂਟਰੀ ਦੇ ਇੱਥੇ ਡੈਂਟ ਪੈ ਗਿਆ ਆਹ ਵਾਲਾ, ਠੀਕ ਹੈ। ਤੇ ਇੱਕ ਸਕੂਟਰੀ ਦੇ ਆ ਫਰੰਟ 'ਤੇ ਆਹ ਇੱਥੋਂ ਉਖੜ ਗਿਆ, ਪੂਰੀ ਉਂਗਲ ਪੈਣ ਲੱਗ ਗਈ ਇਹਦੇ 'ਚ, ਤੇ ਇੱਕ ਆਹ, ਠੀਕ ਹੈ। ਤੇ ਮਤਲਬ ਜ਼ਿਆਦਾ ਨੁਕਸਾਨ ਨਹੀਂ ਹੋਇਆ ਮਹਾਰਾਜ ਦੀ ਕਿਰਪਾ ਨਾਲ, ਠੀਕ ਹੈ ਨਾ। ਤੇ ਬਾਕੀ ਬਾਬਾ ਦੀਪ ਸਿੰਘ ਜੀ ਆਪੇ ਰੱਖਿਆ ਕਰਦੇ ਨੇ, ਠੀਕ ਹੈ ਨਾ। ਘਰੋਂ ਅਰਦਾਸ ਕਰਕੇ ਨਿਕਲੇ ਸੀ ਤੇ ਅਰਦਾਸ ਕਰਕੇ ਆਏ ਆ, ਤੇ ਮਹਾਰਾਜ ਸੁੱਖ ਰੱਖੇ। ਤੇ ਹੁਣ ਅਸੀਂ ਹੁਣ ਮੈਂ ਥੋੜ੍ਹੀ ਇੱਧਰ ਆਇਆ ਕਿਉਂਕਿ ਆਪਣੇ ਤੁਹਾਨੂੰ ਜਿਵੇਂ ਪਤਾ ਆਪਣਾ ਕੰਮ ਚੱਲ ਰਿਹਾ ਇੱਧਰ, ਸੁੱਚਾਂ ਵਗੈਰਾ ਸਾਰੇ ਪਾਸੇ ਕੰਪਲੀਟ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ, ਜਿੰਨੀਆਂ ਆਪਣੀ ਸੁੱਚਾਂ ਵਗੈਰਾ ਲੱਗ ਰਹੀਆਂ ਨੇ, ਇਹ ਹੁਣ ਵਾਰੋ ਵਾਰੀ ਇਹਨਾਂ ਦਾ ਕੰਮ ਚੱਲ ਰਿਹਾ। ਤੇ ਇੱਧਰਲੇ ਪਾਸੇ ਤੁਸੀਂ ਕਮਰਿਆਂ 'ਚ ਵੀ ਦੇਖ ਸਕਦੇ ਹੋ, ਕਮਰਿਆਂ 'ਚ ਸਾਰੇ ਪਾਸੇ ਸੁੱਚਾਂ ਮਤਲਬ ਸਿਰਫ ਡੰਮੀਆਂ ਡੰਮੀਆਂ ਰਹਿ ਗਈਆਂ, ਜਿੱਥੇ ਜਿੱਥੇ ਡੰਮੀਆਂ ਲੱਗਣੀਆਂ ਨੇ, ਬਾਕੀ ਸਾਰੇ ਪਾਸੇ ਆਲਮੋਸਟ ਓਕੇ ਆ ਕੰਮ ਸਾਰਾ, ਸਿਖਰਾਂ ਦਾ ਹੀ ਆ ਹੁਣ। ਤੇ ਬਾਕੀ ਚਾਚਾ ਜੀ ਆ ਰਹੇ ਨੇ, ਉਹ ਕਹਿੰਦੇ ਕਿ ਸਨੀ ਤੂੰ ਸਮਾਨ ਲਿਆ ਥੋੜ੍ਹਾ ਜਿਹਾ, ਤੇ ਮੈਂ ਥੋੜ੍ਹਾ ਸਮਾਨ ਲੈਣ ਗਿਆ ਸੀ ਕਿਉਂਕਿ ਉਹ ਕਹਿੰਦੇ ਕਿ ਆਪਾਂ ਐਮ ਸੀ ਡੀ ਵੀ ਆ, ਹੁਣ ਆਪਾਂ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਲਗਾ ਕੇ ਆਪਾਂ ਕੰਮ ਕੰਪਲੀਟ ਕਰ ਦਈਏ। ਇਹ ਸਿਰਫ ਟੈਂਪਰੇਰੀ ਲਾਈਟ ਲਾਈ ਹੋਈ ਆ ਆਪਾਂ, ਤੇ ਇੱਧਰ ਸਾਰਾ ਜਿਹੜਾ ਹੈਗਾ ਧਾਮਾ ਝਾਮਾ ਜੋ ਕਰਨਾ। ਤੇ ਆਪਣੇ ਜਿਹੜੇ ਗੇਟ ਨੇ ਜੀ, ਗੇਟ ਤੁਹਾਨੂੰ ਦਿਖਾਈਏ। ਗੇਟ ਅਸੀਂ ਮੈਂ ਆਹ ਵਾਲਾ ਸਿਲੈਕਟ ਕਰਿਆ ਸੀਗਾ ਤੇ ਇਹ ਗੇਟ ਬਣ ਚੁੱਕਿਆ, ਸਿਰਫ ਇਹਨਾਂ ਦਾ ਪੇਂਟ ਰਹਿ ਗਿਆ, ਇਹ ਇੱਕ ਅੱਧੇ ਦਿਨ ਦੇ ਅੰਦਰ ਪੇਂਟ ਹੋ ਜਾਊਗਾ। ਤੇ ਆਹ ਵਾਲੇ ਲੋਕ ਲਵਾਏ ਸੀਗੇ ਮੈਂ ਗੋਦਰੇਜ ਦੇ, ਤੇ ਮੈਨੂੰ ਪਸੰਦ ਸੀਗੇ ਇਹ। ਤੇ ਜਿਹੜੇ ਅੰਦਰ ਵਾਲੇ ਡੋਰ ਨੇ ਉਹ ਮੈਂ ਇਹ ਲਵਾਇਆ। ਬਾਕੀ ਤੁਹਾਨੂੰ ਇੱਕ ਵਾਰੀ home ਟੂਰ ਕਰਾਉਂਗਾ ਮੈਂ ਪ੍ਰੋਪਰ, ਠੀਕ ਹੈ ਨਾ, ਕਿ ਕਿਹੜੀ ਕਿਹੜੀ ਡਿਟੇਲਿੰਗ ਦੇ ਵਿੱਚ ਚੀਜ਼ਾਂ ਦਿਖਾਊਂਗਾ। ਤੇ ਫਿਲਹਾਲ ਤੁਸੀਂ ਬਣੇ ਰਹੋ ਚੈਨਲ ਦੇ ਨਾਲ, ਤੇ ਜੋ ਵੀ ਥੋੜ੍ਹਾ ਬਹੁਤਾ ਤੁਹਾਨੂੰ ਦੱਸਦੇ ਹਾਂ। ਤੇ ਬਾਕੀ ਅੱਜ ਅਸੀਂ ਇੱਥੇ ਮਤਲਬ ਘਰੇ ਪਹਿਲਾਂ ਆ ਕੇ ਮੈਂ ਇੱਕ ਵਾਰੀ ਜੋਤ ਧੂਫ ਕਰੀ ਸੀਗੀ ਤੇ ਹੋਮ ਵੀ ਦਿੱਤਾ ਸੀ, ਮਤਲਬ ਉਹ ਜੋ ਆਪਣਾ ਬਣਦਾ। ਤੇ ਇੱਧਰ ਬਾਬਾ ਜੀ ਬਿਰਾਜਮਾਨ ਨੇ, ਠੀਕ ਹੈ ਨਾ, ਤੇ ਇਹਨਾਂ ਨੇ ਦਿੱਤਾ ਸਦਕਾ ਹੀ ਸਾਰਾ ਕੁਝ ਆਪਾਂ ਖਾ ਰਹੇ ਹਾਂ। ਸੋ ਬਸ ਹੁਣ ਚਾਚਾ ਜੀ ਦੀ ਵੇਟ ਹੈ, ਚਾਚਾ ਜੀ ਆ ਜਾਣ, ਕਿਉਂਕਿ ਚਾਚੇ ਲਈ ਆਪਾਂ ਚਾਹ ਵਗੈਰਾ ਸਾਰਾ ਇੰਤਜ਼ਾਮ ਕਰਿਆ ਹੋਇਆ। ਚਾਹ ਮੈਂ ਲੈ ਕੇ ਆਇਆ, ਠੰਡਾ ਪਾਣੀ ਮੈਂ ਰੱਖਤਾ, ਤੇ ਆਹ ਪੇਂਟਰਾਂ ਦਾ ਸਮਾਨ ਪਿਆ। ਬਸ ਜਲਦੀ ਤੋਂ ਜਲਦੀ ਇੱਥੇ ਆਈਏ ਤੇ ਮਹਾਰਾਜ ਸੁੱਖ ਰੱਖੇ।